ਕੈਨੇਡਾ ਅੰਦਰ ਐਕਸਟੋਰਸ਼ਨ ਨੂੰ ਲੈ ਕੇ ਹੁਣ ਐਕਸ਼ਨ ਤੇਜ਼ ਹੋ ਗਿਆ ਹੈ। C B S A ਔਰ R C M P ਦੇ ਵੱਲੋਂ ਰਲ ਕੇ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਇੱਕ ਸਰਚ ਅਭਿਆਨ ਚਲਾਇਆ ਗਿਆ ਤੇ ਉਸ ਤੋਂ ਬਾਅਦ ਤਿੰਨ ਲੋਕ ਡਿਪੋਰਟ ਕਰ ਦਿੱਤੇ ਗਏ ਨੇ, ਤਿੰਨ ਫੋਰਨ ਨੈਸ਼ਨਲਸ ਡਿਪੋਰਟ ਕਰ ਦਿੱਤੇ ਗਏ ਨੇ। ਲਿੰਕ ਦੱਸਿਆ ਗਿਆ ਐਕਸਟੋਰਸ਼ਨ ਵਰਗੇ ਮਾਮਲਿਆਂ ਦੇ ਨਾਲ। ਹਾਲ ਹੀ ਦੇ ਵਿੱਚ ਕੈਨੇਡਾ ਦੇ ਅੰਦਰ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ, ਖਾਸ ਤੌਰ ਦੇ ਉੱਤੇ ਸੈਲੀਬ੍ਰਿਟੀਜ਼ ਦੇ ਜਿਹੜੇ ਪ੍ਰਾਪਰਟੀਆਂ ਨੇ ਉਹਨਾਂ ਦੇ ਉੱਤੇ ਹਮਲੇ ਕੀਤੇ ਗਏ ਨੇ, ਕੈਨੇਡੀਅਨ ਸਿਟੀਜ਼ਨਸ ਦੇ ਉੱਤੇ ਹਮਲੇ ਹੋਣ ਦੀਆਂ ਖਬਰਾਂ ਵਾਰ-ਵਾਰ ਆਈਆਂ ਨੇ, ਘਰਾਂ ਉੱਤੇ ਗੋਲੀਆਂ ਚੱਲਣ ਦੀਆਂ ਖਬਰਾਂ ਵਾਰ-ਵਾਰ ਆਈਆਂ ਨੇ ਔਰ ਉਸ ਤੋਂ ਬਾਅਦ ਇਹ ਕੜੀ ਜੁੜਦੀ ਹੈ ਐਕਸਟੋਰਸ਼ਨ ਦੇ ਨਾਲ ਔਰ ਐਕਸਟੋਰਸ਼ਨ ਦੇ ਇਹਨਾਂ ਕੇਸਸ ਨੂੰ ਹੁਣ ਸਨਬ ਕਰਨ ਦੀ ਕੋਸ਼ਿਸ਼ ਜਿਹੜਾ ਉਹ ਕੈਨੇਡਾ ਕਰਦਾ ਨਜ਼ਰ ਆ ਰਿਹਾ ਹੈ। C B S A, Canadian Border Services Agency ਜਿਹੜੀ ਹੈ, ਉਸ ਦੇ ਨਾਲ R C M P ਨੇ ਰਲ ਕੇ ਅਭਿਆਨ ਚਲਾਇਆ ਔਰ ਤਿੰਨ ਲੋਕ ਡਿਪੋਰਟ ਕਰ ਦਿੱਤੇ ਗਏ ਨੇ, ਫੋਰਨ ਨੈਸ਼ਨਲਸ ਡਿਪੋਰਟ ਕਰ ਦਿੱਤੇ ਗਏ ਨੇ। ਦੂਸਰੇ ਪਾਸੇ ਸੱਤ ਨੂੰ ਆਇਡੈਂਟੀਫਾਈ ਕੀਤਾ ਗਿਆ, ਸੱਤ ਫੋਰਨ ਨੈਸ਼ਨਲਸ ਨੂੰ ਆਇਡੈਂਟੀਫਾਈ ਕੀਤਾ ਗਿਆ ਔਰ ਉਹਨਾਂ ਦੇ ਵਿੱਚੋਂ ਤਿੰਨ ਨੂੰ ਕਿਹਾ ਡਿਪੋਰਟ ਕਰ ਦਿੱਤਾ ਗਿਆ। ਦੱਸ ਦਈਏ ਕਿ ਭਾਰਤ ਦੇ ਵੱਲੋਂ ਵੀ ਇੱਕ ਲਿਸਟ ਤਿਆਰ ਕੀਤੀ ਗਈ ਸੀ ਉਹਨਾਂ ਸਾਰੇ ਗੈਂਗਸਟਰਸ ਦੀ, ਗੁਰਗਿਆਂ ਦੀ, ਮੁਜਰਮਾਂ ਦੀ, ਜਿਹੜੇ ਵਿਦੇਸ਼ਾਂ 'ਚ ਬੈਠੇ ਹੋਏ ਨੇ ਜਾਂ ਫਰਾਰ ਨੇ ਜਾਂ ਭੱਜੇ ਹੋਏ ਨੇ ਔਰ ਵਿਦੇਸ਼ਾਂ ਦੇ ਵਿੱਚ ਲੁਕ ਕੇ ਬੈਠੇ ਹੋਏ ਨੇ ਔਰ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਡਿਪੋਰਟੇਸ਼ਨ ਜਿਹੜੀ ਆ ਉਹ ਕੀਤੀ ਜਾਵੇ, ਉਹਨਾਂ ਨੂੰ ਡਿਪੋਰਟ ਕੀਤਾ ਜਾਵੇ ਤਾਂ ਕਿ ਉਹਨਾਂ ਦੀ ਬਣਦੀ ਸਜ਼ਾ ਜਿਹੜੀ ਆ ਉਹਨਾਂ ਨੂੰ ਦਿੱਤੀ ਜਾ ਸਕੇ। ਲਾਰੈਂਸ ਬਿਸ਼ਨੋਈ ਗੈਂਗ ਦਾ ਜ਼ਿਕਰ ਜ਼ਿਆਦਾ ਉੱਭਰਦਾ ਨਜ਼ਰ ਆ ਰਿਹਾ। ਹਾਲਾਂਕਿ ਇਹ ਵੀ ਦੱਸ ਦਈਏ ਕਿ ਕੈਨੇਡਾ ਦੇ ਵੱਲੋਂ ਲਾਰੈਂਸ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਵੀ ਕਰਾਰ ਦੇ ਦਿੱਤਾ ਗਿਆ ਸੀ, ਪਰ ਤਾਂ ਵੀ ਲਾਰੈਂਸ ਬਿਸ਼ਨੋਈ ਗੈਂਗ ਦੇ ਕਈ ਗੁਰਗੇ ਕੈਨੇਡਾ ਦੇ ਵਿੱਚ ਦੱਸੇ ਜਾਂਦੇ ਆ, ਅਮਰੀਕਾ ਦੇ ਵਿੱਚ ਦੱਸੇ ਜਾਂਦੇ ਆ ਔਰ ਉਹਨਾਂ ਦੇ ਖਿਲਾਫ ਹੁਣ ਇੱਕ ਮੁਹਿੰਮ ਕੈਨੇਡਾ ਉਠਾਉਂਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਪੰਜਾਬ ਅੰਦਰ ਵੀ, ਭਾਰਤ ਅੰਦਰ ਵੀ ਇਸ ਤਰ੍ਹਾਂ ਦੀਆਂ ਐਕਸਟੋਰਸ਼ਨਸ ਦੀਆਂ ਘਟਨਾਵਾਂ ਵਾਪਰੀਆਂ ਨੇ ਔਰ ਉਹਨਾਂ ਦੇ ਵਿੱਚ ਵੀ ਕਈ ਵਿਦੇਸ਼ਾਂ ਦੇ ਵਿੱਚ ਬੈਠੇ ਗੁਰਗਿਆਂ ਦਾ ਹੱਥ ਦੱਸਿਆ ਗਿਆ। ਪਰ ਹੁਣ ਇੱਕ ਪਾਸੇ ਕੈਨੇਡਾ ਦੀਆਂ ਏਜੰਸੀਜ਼ ਨੇ ਰਲ ਕੇ ਇਹ ਮੁਹਿੰਮ ਚਲਾਈ ਹੈ, ਜਿਸ ਦੇ ਚੱਲਦੇ ਤਿੰਨ ਲੋਕਾਂ ਨੂੰ, ਤਿੰਨ ਫੋਰਨ ਨੈਸ਼ਨਲਸ ਨੂੰ ਡਿਪੋਰਟ ਕਰ ਦਿੱਤਾ ਗਿਆ। ਜਿਹੜੇ ਡਿਪੋਰਟ ਕੀਤੇ ਗਏ ਨੇ, ਸੂਤਰਾਂ ਮੁਤਾਬਕ ਇਹ ਇੱਕ ਐਕਸਟੋਰਸ਼ਨ ਨੈਟਵਰਕ ਦੇ ਨਾਲ ਲਿੰਕਡ ਨੇ ਅਤੇ ਪੰਜਾਬ ਓਰੀਜਨ ਬਿਜ਼ਨਸਮੈਨਸ ਜਿਹੜੇ ਬ੍ਰਿਟਿਸ਼ ਕੋਲੰਬੀਆ 'ਚ ਰਹਿੰਦੇ ਨੇ, ਉਹਨਾਂ ਨੂੰ ਨਿਸ਼ਾਨਾ ਬਣਾ ਰਹੇ ਸਨ। ਇਹ ਡਿਪੋਰਟੇਸ਼ਨ ਨਵੰਬਰ ਸੱਤ ਨੂੰ ਅਨਾਉਂਸ ਕੀਤੀ ਜਾਂਦੀ ਹੈ ਅਤੇ British Columbia extortion task force ਦੇ ਅੰਤਰਗਤ ਇਸ ਨੂੰ ਇੰਪਲੀਮੈਂਟ ਕੀਤਾ ਜਾਂਦਾ। ਇੱਕ ਜੁਆਇੰਟ ਆਪਰੇਸ਼ਨ ਚਲਾਇਆ ਜਾਂਦਾ C B S A ਯਾਨੀ ਕਿ ਕੈਨੇਡੀਅਨ ਬਾਰਡਰ ਸਰਵਿਸਿਜ਼ ਏਜੰਸੀਜ਼ ਦੇ ਵੱਲੋਂ ਅਤੇ R C M P ਦੇ ਵੱਲੋਂ ਲੋਕਲ ਪੁਲਿਸ ਦੇ ਨਾਲ ਰਲ ਕੇ ਇਹ ਆਪਰੇਸ਼ਨ ਚਲਾਇਆ ਜਾਂਦਾ ਹੈ। ਚਾਲੀ ਮੈਂਬਰਾਂ ਦੀ ਟਾਸਕ ਫੋਰਸ ਜਿਹੜੀ ਐਸਟੈਬਲਿਸ਼ ਕੀਤੀ ਗਈ ਸੀ ਇਸ ਸਾਲ ਦੀ ਸ਼ੁਰੂਆਤ ਦੇ ਵਿੱਚ ਔਰ ਉਸੇ ਦੇ ਚੱਲਦੇ ਹੁਣ ਅਗਲੇਰੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਇੰਟੈਲੀਜੈਂਸ ਅਤੇ ਇਨਫੋਰਸਮੈਂਟ ਐਫਰਟਸ ਦੇ ਨਾਲ ਰਲ ਕੇ ਇਕੱਠਿਆਂ ਕੋਆਰਡੀਨੇਸ਼ਨ ਦੇ ਨਾਲ ਇਹ ਇੰਪਲੀਮੈਂਟੇਸ਼ਨ ਕੀਤੀ ਗਈ ਹੈ। ਦੱਸ ਦਈਏ ਕਿ C B S A officials ਦੇ ਮੁਤਾਬਕ ਅਠੱਤਰ ਵੱਖਰੇ ਫੋਰਨ ਨੈਸ਼ਨਲਸ ਇਸ ਤਰ੍ਹਾਂ ਦੇ ਨੇ ਜਿਹੜੇ ਇਮੀਗ੍ਰੇਸ਼ਨ ਇਨਵੈਸਟੀਗੇਸ਼ਨ ਅਧੀਨ ਇਸ ਵੇਲੇ ਚੱਲਦੇ ਪਏ ਨੇ ਤੇ ਉਹਨਾਂ ਨੂੰ ਸਸਪੈਕਟ ਕਲੇਮ ਕੀਤਾ ਜਾ ਰਿਹਾ ਹੈ ਅਤੇ ਕਿਤੇ ਨਾ ਕਿਤੇ ਸੂਤਰਾਂ ਮੁਤਾਬਕ ਉਹਨਾਂ ਦੇ ਕੁਝ ਕ੍ਰਿਮੀਨਲ ਲਿੰਕਸ ਵੀ ਖੰਗਾਲੇ ਜਾਣ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਐਕਸਟੋਰਸ਼ਨ ਕ੍ਰਾਈਸਿਸ ਇਸ ਵੇਲੇ ਇਸ ਹੱਦ ਤੱਕ ਵਧਿਆ ਪਿਆ, ਜਿਸ ਨੂੰ ਠੱਲ ਪਾਉਣ ਦੇ ਵਾਸਤੇ ਇਹ ਐਫਰਟ ਜਿਹੜਾ ਇਸ ਸਾਲ ਦੀ ਯਾਨੀ ਕਿ ਵੀਹ ਸੌ ਪੱਚੀ ਦੀ ਸ਼ੁਰੂਆਤ ਦੇ ਵਿੱਚ ਕੀਤਾ ਗਿਆ। ਮੁਲਜ਼ਮ ਸੋਸ਼ਲ ਮੀਡੀਆ ਦਾ ਇਸਤੇਮਾਲ ਕਰਕੇ ਪੈਸੇ ਦੀ ਮੰਗ ਕਰਦੇ ਸਨ ਔਰ ਇਸ ਇਸ ਤਰੀਕੇ ਦਾ ਢੰਗ ਜਿਹੜਾ ਹੈ ਅਸੀਂ ਬਹੁਤ ਵਾਰ ਵੇਖਿਆ ਤੇ ਸੁਣਿਆ, ਖਬਰਾਂ ਦੇ ਵਿੱਚ ਆਏ ਦਿਨ ਇਸ ਤਰ੍ਹਾਂ ਦੀਆਂ ਚਰਚਾਵਾਂ ਹੁੰਦੀਆਂ। ਸੋਸ਼ਲ ਮੀਡੀਆ ਦਾ ਜ਼ਿਕਰ ਕਰਕੇ ਹਮਲੇ ਕੀਤੇ ਜਾਂਦੇ ਨੇ ਔਰ ਹਮਲਾ ਕਰਨ ਤੋਂ ਬਾਅਦ ਸੋਸ਼ਲ ਮੀਡੀਆ ਦਾ ਰੁਖ ਕਰ ਲਿਆ ਜਾਂਦਾ ਤੇ ਜ਼ਿੰਮੇਵਾਰੀ ਚੱਕ ਲਈ ਜਾਂਦੀ ਹੈ। ਨਿਊਜ਼ ਰਿਪੋਰਟਸ ਦੇ ਮੁਤਾਬਕ ਕਾਫੀ ਸਮਾਲ ਲੈਵਲ ਬਿਜ਼ਨੈਸਸ ਜਿਹੜੇ ਸਰੀ ਵਿੱਚ ਬੇਸਡ ਨੇ, ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਉਹਦੇ ਵਿੱਚ ਕਈ ਸੈਲੀਬ੍ਰਿਟੀ ਪ੍ਰਾਪਰਟੀਆਂ ਵੀ ਹੈਗੀਆਂ ਨੇ, ਜਿਵੇਂ ਕੈਪਸ ਕੈਫੇ ਹੈ, ਉਹ ਵੀ ਕਪਿਲ ਸ਼ਰਮਾ ਦਾ ਬਿਜ਼ਨਸ ਦੱਸਿਆ ਜਾਂਦਾ ਜਿਹੜਾ ਕੈਨੇਡਾ ਦੇ ਵਿੱਚ ਆ, ਉਹਦੇ ਉੱਤੇ ਵੀ ਲੰਘੇ ਦਿਨੀ ਗੋਲੀਆਂ ਚੱਲੀਆਂ ਸਨ। ਯਾਨੀ ਕਿ ਇਹ ਸਾਰਾ ਕੁਝ ਇਸ ਵੇਲੇ ਚਰਚਾਵਾਂ ਦਾ ਕੇਂਦਰ ਬਣਿਆ ਹੋਇਆ ਔਰ ਇੱਕ ਵੱਡੇ ਨੈਕਸਸ ਦੇ ਨਾਲ ਜਾ ਰਲਦਾ, ਜਿਹੜਾ ਨੈਕਸਸ ਹੈ ਐਕਸਟੋਰਸ਼ਨ ਦਾ। ਉਸੇ ਨੂੰ ਠੱਲ ਪਾਉਣ ਦੇ ਵਾਸਤੇ ਹੁਣ C B S A ਅਤੇ R C M P ਨੇ ਰਲ ਕੇ ਬ੍ਰਿਟਿਸ਼ ਕੋਲੰਬੀਆ ਟਾਸਕ ਫੋਰਸ ਦੇ ਨਾਲ ਇਹ ਐਕਸਟੋਰਸ਼ਨ ਟਾਸਕ ਫੋਰਸ ਜਿਹੜੀ ਬਣਾਈ ਗਈ ਹੈ, ਇੱਕ ਐਕਿਊਮੂਲੇਟਿਵ ਐਫਰਟ ਦੇ ਮੱਦੇਨਜ਼ਰ ਇਸ ਪੂਰੀ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਗਿਆ। ਹੁਣ ਵੇਖਣ ਦੀ ਗੱਲ ਹੈ ਕਿ ਆਉਂਦੇ ਸਮੇਂ ਦੇ ਵਿੱਚ ਹੋਰ ਕੀ ਕੁਝ ਹੋਵੇਗਾ, ਕਿਉਂਕਿ ਅਠੱਤਰ ਹੋਰ ਇਸ ਤਰ੍ਹਾਂ ਦੇ ਇਮੀਗ੍ਰੈਂਟਸ ਨੇ ਜਿਹੜੇ ਅੰਡਰ ਇਨਵੈਸਟੀਗੇਸ਼ਨ ਦੱਸੇ ਜਾ ਰਹੇ ਆ ਜਾਂ ਜਿਨ੍ਹਾਂ ਦੇ ਉੱਤੇ ਸ਼ੱਕ ਜਤਾਇਆ ਜਾ ਰਿਹਾ, ਜਦਕਿ ਦੂਸਰੇ ਪਾਸੇ ਸੱਤ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਆਇਡੈਂਟੀਫਾਈ ਕਰ ਦਿੱਤਾ ਗਿਆ। ਬਹੁਤ ਸਾਰੇ ਸਵਾਲ ਖੜ ਰਹੇ ਆ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.